SPH ਸਾਡਾ ਫਿਰੋਜ਼ਪੁਰ ਲੱਗੇ ਰਹੇ ਆ 2004-5 ਚ। ਉਹ ਕੀ ਕਹਿੰਦਾ ਹੁੰਦਾ ਸੀ, ਪੁਲਿਸ ਲਾਈਨ 'ਚ ਮੁਨਸ਼ੀ ਦਾ ਸੈਟਿੰਗ ਸੀ ਉਹਦੀ।
ਠੀਕ ਹੈ।
ਉਹ ਕੀ ਕਹਿੰਦਾ ਸੀ, ਮੁਨਸ਼ੀ ਨੂੰ ਕਹਿੰਦਾ ਸੀ ਵੀ ਛੁੱਟੀ ਜਾਣਾ ਕਿਸੇ ਨੇ ਦੱਸੋ ਮਹੀਨੇ ਦੀ।
ਜੀ।
ਉਹ ਛੁੱਟੀ ਮਹੀਨੇ ਦੀ ਭੇਜਦਾ ਬਿਨਾਂ ਕਾਗਜ਼ੀ ਪੱਤਰੀ।
ਠੀਕ ਹੈ।
ਛੁੱਟੀ ਭੇਜ ਦਿੰਦਾ ਸੀ ਤੇ ਉਦੋਂ ਕਹਿੰਦੇ ਉਹਦੀ ਤਨਖਾਹ ਦੇ ਦਿਓ। ਹੁਣ 60-65 ਹਜ਼ਾਰ ਤਨਖਾਹ ਹੈ ਤੇ 30,000 ਇੱਕ ਮੁਲਾਜ਼ਮ ਤੋਂ ਲੈ ਲਈ ਤੇ ਉਹਨੂੰ ਕਹਿੰਦਾ ਵੀ ਜਾ ਛੁੱਟੀ ਕੱਟਿਆ ਇੱਕ ਮਹੀਨੇ ਦੀ, ਕਰ ਲਾ ਘਰ ਦੇ ਘੁਰ ਦੇ ਕੰਮ ਜਿਹੜੇ ਕਰਨੇ ਆ। ਤੇ ਜੇ ਪੁਲਿਸ ਲਾਈਨ ਦੇ ਵਿੱਚੋਂ 10 ਜਾਂ 15 ਮੁਲਾਜ਼ਮ ਛੁੱਟੀ ਜਾਵੜੇ ਤੇ 30,000 ਨਾਲ ਗੁਣਾ ਕਰ ਲਓ।
ਛੁੱਟੀ ਮੁੱਲ ਦਿੰਦਾ ਸੀ। ਮਤਲਬ ਛੁੱਟੀ, ਹਾਂ, ਮਤਲਬ ਛੁੱਟੀ ਮੁੱਲ ਦਿੱਤੀ ਜਾਂਦੀ ਸੀ ਉਦੋਂ।
ਇਹ ਸਾਧਨ ਹੈ ਕਰਪਸ਼ਨ ਦਾ। ਮੁੱਲ ਦਿੱਤੀ ਜਾਂਦੀ ਹੈ।
ਹਾਂ, ਮੁੱਲ ਦੀ ਛੁੱਟੀ ਜਿਹਨੂੰ ਕਹਿ ਦਈਏ।
ਬਾਕੀ ਆ ਗਈ ਜਿਹੜੇ ਤਫਤੀਸ਼ੀ ਅਫਸਰ, ਜਿਹੜੀ ਮੇਨ ਗੱਲ ਰੱਖਣੀ ਸੀ ਮੈਂ, ਸਾਡੇ ਤਫਤੀਸ਼ੀ ਅਫਸਰਾਂ ਦੀ ਬਹੁਤ ਪ੍ਰੋਬਲਮ ਹੈ ਇਸ ਟਾਈਮ ਦੇ ਉੱਤੇ, ਕਿਉਂਕਿ ਜਿਹੜੇ ਲੋਅਰ ਪਾਸ ਤੇ ਇੰਟਰ ਪਾਸ, ਮਤਲਬ ਜਿਹੜੇ ਸਾਡੇ ਪ੍ਰੋਮੋਸ਼ਨ ਕੋਰਸ ਪਾਸ ਹੈ, ਰੈਗੂਲਰ ਹੈ, ਉਹ ਤਾਂ ਅਫਸਰਾਂ ਨੇ ਆਪਦੇ ਚਹੇਤੇ ਦਫ਼ਤਰਾਂ ਦੇ ਵਿੱਚ ਬਿਠਾਏ ਆ।
ਜੀ।
ਇੱਕ ਵਾਰੀ ਮੈਂ ਸ਼ਿਕਾਇਤ ਵੀ ਕੀਤੀ ਸੀ, ਪਰ ਉਸ ਅਫਸਰ ਨੇ ਚੇਂਜ ਕਰਤੇ ਸੀ।
ਜੀ।
ਚੇਂਜ ਉਹਨਾਂ ਨੇ ਕੀ ਕੀਤਾ, ਬਸ ਬਾਹਰ ਨਹੀਂ ਚੇਂਜ ਕੀਤੇ ਉਹਨਾਂ ਨੇ, ਇੱਕ ਸੀਟ ਤੋਂ ਦੂਜੀ ਸੀਟ, ਦੂਜੀ ਸੀਟ ਤੋਂ ਤੀਜੀ ਸੀਟ ਤੇ ਕਰਤੇ, ਕਿਉਂਕਿ ਅਫਸਰਾਂ ਦਾ ਜਿਹੜਾ ਕਰਪਸ਼ਨ ਦਾ ਸਾਧਨ ਹੈ ਨਾ, ਉਹ ਇਹ ਰੀਡਰ ਸਾਹਿਬਾਨ ਹੈ।
ਠੀਕ ਹੈ।
ਤੇ ਮੇਰੀ ਰਾਏ ਜਿਹੜੀ ਅੰਦਰੋਂ ਰਾਏ ਹੈ ਨਾ, ਮੇਰੀ ਨਿੱਜੀ ਰਾਏ ਹੈ ਵੀ ਜਿਹੜੇ ਸਾਡੇ ਲੇਡੀ ਸਟਾਫ ਹੈ, ਇਹ ਵੀ ਪੜ੍ਹੀਆਂ ਲਿਖੀਆਂ ਕੁੜੀਆਂ, ਹੁਣ ਤਾਂ BA MA ਆ ਗਈਆਂ ਸਾਰੀਆਂ, ਸਬ ਇੰਸਪੈਕਟਰ ਵੀ ਹੈ, ਉਹਨਾਂ ਨੂੰ ਕਿਉਂ ਨਹੀਂ ਲਾਉਂਦੇ ਬਈ?
ਬਿਲਕੁਲ।
ਉਹਨਾਂ ਨੂੰ ਕਿਉਂ ਛੱਡੀ ਬੈਠੇ ਹੋ? ਉਹਨਾਂ ਨੂੰ ਰੀਡਰਸ਼ਿਪ ਲਾਓ। ਜੇਕਰ ਇੱਕ ਦਫ਼ਤਰ ਦੇ ਵਿੱਚ 12 ਕਰਮਚਾਰੀ ਚਾਹੀਦੇ ਯਾਰ, ਉਹਦੇ ਚ 5-4 ਇਹ ਲਾ ਦਿਓ, ਦੂਜਿਆਂ ਨੂੰ ਇੱਥੇ ਲਿਆਓ। ਮੈਂ ਗਰਾਊਂਡ ਲੈਵਲ ਤੋਂ ਬੋਲਦਾ ਹੁੰਦਾ।
ਜੀ।
ਗਰਾਊਂਡ ਲੈਵਲ ਦੀ ਹੁਣ ਰਿਪੋਰਟ ਇਹ ਹੈ ਵੀ ਥਾਣਿਆਂ ਦੇ ਵਿੱਚ NDPS act ਦਾ ਪਰਚਾ ਦੇਣ ਵਾਸਤੇ ਮੁਲਾਜ਼ਮ ਹੈ ਨਹੀਂ।
ਬਿਲਕੁਲ।
ਹੁਣ ਹੌਲਦਾਰਾਂ ਨੂੰ ਪਾਵਰਾਂ ਦੇ ਦਿੱਤੀਆਂ, ਉਹ ਮੰਨਣ ਯੋਗ ਨਹੀਂ। ਚਲੋ ਠੀਕ ਹੈ, ਗਵਰਨਰ ਤੋਂ ਉਹਨਾਂ ਨੇ ਉਹ ਲੈ ਲਈ ਹੈ ਪਰਮਿਸ਼ਨ, ਪਰ ਹਾਈ ਕੋਰਟ ਕੀ ਕਹਿੰਦੀ ਹੈ? ਹਾਈ ਕੋਰਟ ਕਹਿੰਦੀ ਹੈ ਵੀ NGO ਤੋਂ ਘੱਟ ਬੇਲ ਲੈ ਕੇ ਨਹੀਂ ਆਊਗਾ ਹਾਈ ਕੋਰਟ ਦੇ ਵਿੱਚ, ਮੇਰੇ ਦਫ਼ਤਰ ਦੇ ਵਿੱਚ ਕੋਈ ਮੇਰੀ ਕੋਰਟ 'ਚ ਨਾ ਵੜੇ। ਤੇ ਇਹਨਾਂ ਨੇ ਹੁਣ NDPS ਦਾ, ਤੇ ਹੁਣ ਕਰਪਸ਼ਨ ਵੱਧ ਗਈ। ਹੁਣ ਕਰਪਸ਼ਨ ਕੀ ਵੱਧ ਗਈ? ਹੁਣ ਜਿਹੜੇ ਹੌਲਦਾਰ ਹੈ, ਇਹਨਾਂ ਨੂੰ ਕੰਮ ਨਹੀਂ ਆਉਂਦਾ, ORP ਹੈ।
ਜੀ।
ਵੱਧ ਮੈਂ ਕਹਿੰਦਾ ਵੀ ਸਭ ਤੋਂ ਬੇੜਾ ਗਰਕ ਤਾਂ ਬਾਦਲ ਸਾਹਿਬ ਨੇ ਕੀਤਾ ਪੰਜਾਬ ਪੁਲਿਸ ਦਾ।
ਠੀਕ ਹੈ।
ਉਹਨਾਂ ਨੇ ਕੀ ਕੀਤਾ, ਉਹ ਕਹਿੰਦਾ ਵੀ ਕੋਰਸ ਕਾਰਸ ਦੀ ਲੋੜ ਨਹੀਂ ਤੇ ਤੁਸੀਂ 16 ਸਾਲਾਂ ਨੂੰ ਹੌਲਦਾਰ ਬਣਾ ਦਿਓ ਤੇ 22 24 ਸਾਲਾਂ ਨੂੰ ਥਾਣੇਦਾਰ ਬਣਾ ਦਿਓ ਤੇ 30 ਸਾਲਾਂ ਨੂੰ ਸਬ ਇੰਸਪੈਕਟਰ ਬਣਾ ਦਿਓ। ਕੀ ਹੈ? ਤੇ ਜਿਹੜੇ ਨਵੇਂ ਮੁੰਡੇ ਆ ਨਾ, ਹੁਣ ਇਹ ਉਧਰ ਨਿਗਾਹ ਹੀ ਨਹੀਂ ਕਰਦੇ ਵੀ ਅਸੀਂ ਯਾਰ ਕੋਰਸ ਪਾਸ ਕਰਕੇ ਫਿਲੌਰ ਕੋਰਸ ਨੂੰ ਜਾਈਏ। ਉੱਥੇ ਫੀਲਿੰਗ ਦੇ ਦਿੰਦੇ ਵੀ ਅਸੀਂ ਜਾਣਾ ਹੀ ਨਹੀਂ।
ਠੀਕ ਹੈ।
ਠੀਕ ਹੈ ਨਾ? ਤੇ ਫਿਰ ਇਹਨਾਂ ਨੂੰ ਕੰਮ ਕਿੱਥੋਂ ਆਊ? ਜੇ ਕੰਮ ਨਹੀਂ ਆਉਂਦਾ ਤੇ ਜਦੋਂ ਸਰਕਾਰੀ ਵਕੀਲ ਕੋਲੇ ਜਾਣਗੇ, ਮੈਂ ਅੱਗੇ ਵੀ ਸਰਕਾਰੀ ਵਕੀਲਾਂ ਤੇ ਬੋਲਿਆ ਸੀ, ਉਦੋਂ ਮੇਰੇ ਤੇ ਪਰਚਾ ਵੀ ਦੇਣ ਲੱਗੇ ਸੀ, ਪਰ ਚਲੋ ਉਹ ਆਫੀਸਰ ਜਿਹੜਾ, ਮੈਂ ਉਹਨੂੰ ਸਲੂਟ ਹੈ, DIG ਜਿਹੜੇ ਫਿਰੋਜ਼ਪੁਰ ਹਰਮਨਵੀਰ ਸਿੰਘ ਗਿੱਲ ਲੱਗੇ, ਉਹਨਾਂ ਨੇ ਉਦੋਂ ਮੈਨੂੰ ਬਚਾਇਆ ਸੀ, ਮੇਰੇ ਤੇ ਪਰਚਾ ਦਿੰਦੇ ਸੀ। ਕੀ ਸੀ ਕਿ ਸਰਕਾਰੀ ਵਕੀਲਾਂ ਦੀ ਕਰਪਸ਼ਨ ਰੋਕਤੀ ਸੀ ਮੈਂ ਮੁਕਤਸਰ ਦੇ ਵਿੱਚ, ਹੋਰ ਜ਼ਿਲ੍ਹਿਆਂ 'ਚ ਵੀ ਰੋਕੀ ਸੀ ਵੀ ਜੇ ਉਹ ਆ ਗਿਆ ਤੇ ਮੈਂ ਕਿਹਾ ਮੈਂ ਗੁੱਟ ਫੜੂੰਗਾ ਹੁਣ।
ਠੀਕ ਹੈ।
ਠੀਕ ਹੈ ਨਾ? ਹੁਣ ਸਰਕਾਰੀ ਵਕੀਲਾਂ ਦੀ ਪੈਸੇ ਵਧਣਗੇ, ਕਿਉਂਕਿ ਇਹਨਾਂ ਨੂੰ ਕੰਮ ਨਹੀਂ ਆਉਂਦਾ।
ਠੀਕ ਹੈ। ਹਾਂ।
ਹੁਣ ਰੈਗੂਲਰ ਤਾਂ ਜੇ ਥਾਣੇਦਾਰ ਬੈਠੂਗਾ ਤਾਂ ਉਹਨੂੰ ਤਾਂ ਸਾਰਾ ਪਤਾ ਹੈ। ਜੇ ਇਹ ਜਾਣਗੇ ਤਾਂ ਉੱਥੇ ਜੇ ਹੁਣ 7000 ਮਿਸਲ ਤਾਂ ਪੈਂਦਾ ਨਾ, ਤੇ 10 ਲੈਣਗੇ। NDPS act ਦੀ ਮਿਸਲ ਹੈ ਨਾ ਜਿਹੜੀ ਜੀ, NDPS act ਦੀ ਮਿਸਲ ਜੋ ਥੱਲੇ ਚੱਲਦੀ ਹੈ ਨਾ ਤੇ 8-10 ਹਜ਼ਾਰ ਤੇ ਪਹੁੰਚਦੀ, ਉਹ ਦੇਊਗਾ ਕੌਣ?
ਜੀ।
ਤਨਖਾਹ 'ਚੋਂ ਦੇ ਦਾਂਗੇ ਅਸੀਂ? ਅਸੀਂ ਤਨਖਾਹ 'ਚੋਂ ਦੇਣਾ ਨਹੀਂ, ਕਿਉਂ ਦੇਵਾਂਗੇ ਅਸੀਂ?
ਬਿਲਕੁਲ।
ਬੱਚਿਆਂ ਦੇ ਸਾਡੀ ਉਹ ਰੋਜੀ ਹੈ ਯਾਰ, ਜਿੱਥੇ ਅਸੀਂ ਜਿਹੜੇ ਪੈਸੇ ਮਿਲਣੇ ਉਹ ਆਪਦੇ ਬੱਚੇ ਪਾਲਾਂਗੇ, ਕਿਤੇ ਇਹਨਾਂ ਨੂੰ ਦੇਵਾਂਗੇ?
ਬਾਕੀ ਜੇ ਦੋ ਤਿੰਨ NDPS ਆ ਗਏ ਤਾਂ ਤਨਖਾਹ ਤੇ ਗਈ ਉਹਨਾਂ ਦੀ।
ਉਹ ਕੀ ਤਨਖਾਹ ਗਈ ਤੇ ਫਿਰ ਹੋਰ ਕੀ ਕਰਪਸ਼ਨ ਹੋਊਗੀ।
ਹਾਂ। ਹੂੰ।
ਕਰਪਸ਼ਨ ਕਰਨੀ ਪੈਂਦੀ ਹੈ, ਮਜਬੂਰੀ ਹੈ, ਮਜਬੂਰ ਕਰ ਦਿੰਦੇ ਆ ਅਫਸਰ ਵੀ ਤੁਹਾਨੂੰ ਜੇ ਪਰਚੇ ਦਿੱਤਾ ਮਿਸਲ ਟੂ ਕੋਰਟ ਕਰਾਓ।
ਹੂੰ। ਹੂੰ।
ਜੇ ਟੂ ਕੋਰਟ ਕਰਾਵਾਂਗੇ, ਸਰਕਾਰੀ ਵਕੀਲ ਨੇ ਲਿਖਣਾ ਹੀ ਨਹੀਂ।
ਹੂੰ। ਅੱਛਾ, ਇਹ ਸਾਰੇ ਕੁਝ ਕਰਨ ਦਾ ਸਰਕਾਰ ਵੱਲੋਂ ਕੋਈ ਖਰਚਾ ਮਿਲਦਾ ਨਹੀਂ?
ਦੇਖੋ, ਇਹ ਮਿਲਦਾ ਇੱਕ ਹੈੱਡ ਬਣਿਆ ਹੋਇਆ ਸਾਡਾ।
ਹੂੰ।
ਮੈਂ ਅੱਜ ਤੋਂ 4 ਸਾਲ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਜੇਕਰ ਹਰਿਆਣਾ ਗੌਰਮੈਂਟ ਪੁਲਿਸ ਨੂੰ ਖਰਚਾ ਦੇ ਸਕਦੀ ਹੈ ਤਫਤੀਸ਼ ਦਾ, ਤੇ ਫਿਰ ਪੰਜਾਬ ਗੌਰਮੈਂਟ ਕਿਉਂ ਨਹੀਂ ਦੇ ਸਕਦੀ?
ਜੀ। ਹੂੰ।
ਤੇ ਉੱਥੇ ਸ਼ੁਰੂ ਹੋ ਗਿਆ ਸੀ। ਸਭ ਤੋਂ ਪਹਿਲਾਂ DIG Harmanveer Singh ਜਿਹੜੇ SSP Bathinda ਲੱਗੇ ਸੀ, ਉਹਨਾਂ ਨੇ ਸ਼ੁਰੂ ਕਰਤਾ ਸੀ।
ਹੂੰ।
ਪਰ ਹੁਣ ਸਾਡੇ ਆਪ ਦੇ ਵਿੱਚ ਕਾਲੀਆਂ ਭੇਡਾਂ ਹੈ, ਉਹ ਆਪ ਹੀ ਨਹੀਂ ਕਰਾ ਕੇ ਖੁਸ਼।
ਹੂੰ।
ਫਾਰਮ ਭਰ ਕੇ ਭੇਜੋ, ਤੁਹਾਨੂੰ ਖਰਚਾ ਮਿਲੂਗਾ, ਉਹ ਆਪ ਹੀ ਨਹੀਂ ਖੁਸ਼।
ਠੀਕ ਹੈ। ਹਾਂ, ਉਹ ਚਾਹੁੰਦੇ ਨਹੀਂ।
ਤੇ ਹਾਂ, ਤੇ ਹੁਣ ਜਿਹੜੀ ਕਰਪਸ਼ਨ ਨੂੰ ਮੈਂ ਰੋਕਤੀ ਸੀ, ਸਰਕਾਰੀ ਵਕੀਲਾਂ ਦੀ ਬਹੁਤ ਵੱਡੀ ਸ਼ਿਕਾਇਤ ਸੀ, ਉਹਦੇ ਵਿੱਚ ਕੀ ਸਾਡੀਆਂ ਕਾਲੀਆਂ ਭੇਡਾਂ, ਸਾਰੇ ਮਹਿਕਮੇ 'ਚ ਕਾਲੀਆਂ ਭੇਡਾਂ, ਸਾਡੇ 'ਚ ਵੀ ਕਾਲੀਆਂ ਭੇਡਾਂ ਹੈਗੇ।
ਹੂੰ। ਜੀ। ਹੂੰ। ਹੂੰ।
ਉਹ ਸਰਕਾਰੀ ਵਕੀਲਾਂ ਨੂੰ ਕਹਿੰਦੇ ਚੌਧਰੀ ਤਾਂ ਐਵੇਂ ਜੀ ਰੌਲਾ ਪਾਉਂਦਾ ਜੀ, ਤੁਸੀਂ ਪੈਸੇ ਲਓ, ਸਾਡਾ ਕੰਮ ਕਰੋ।
ਅੱਛਾ, ਖੁਦ।
ਤੇ ਫਿਰ ਆਪ ਹੀ ਜਦੋਂ ਪੈਸਾ ਦੇਣਾ ਤੇ ਫਿਰ ਰੌਲਾ ਕਿਉਂ ਪਾਉਂਦੇ ਹੋ?
ਹਾਂ। ਹੂੰ।
ਫਿਰ ਜੇਬਾਂ ਕਿਉਂ ਪਾੜਦੇ ਲੋਕਾਂ ਦੀਆਂ? ਦਿਓ ਤਨਖਾਹ 'ਚੋਂ।
ਅੱਛਾ, ਵੈਸੇ ਜੇ ਆਪਾਂ NDPS ਦੀ ਗੱਲ ਕਰ ਲਈ, ਵੈਸੇ ਜੇ ਕੋਈ ਪਰਚਾ ਕਰਨਾ ਹੋਵੇ ਤਾਂ ਪੁਲਿਸ ਦਾ ਕਿੰਨਾ ਖਰਚਾ ਆ ਜਾਂਦਾ ਇੱਕ ਪਰਚਾ ਕਰਨ ਤੇ?
ਪੁਲਿਸ ਦਾ ਦੇਖੋ ਜੀ, ਜਿਹੜੀ NDPS ਦੀ ਮਸਲਾ ਨਾ, NDPS ਦੀ 7 ਤੋਂ 8,000 10,000 ਤੱਕ ਜਾਂਦੀ ਜਦੋਂ ਹਾਈ ਕੋਰਟ 'ਚ ਬੰਦਾ ਜਾਂਦਾ, ਇੱਥੋਂ ਤੱਕ ਜਾਂਦੀ ਹੈ।
ਹੂੰ। ਇੱਕ ਪਰਚੇ, ਇੱਕ ਵਾਰ।
ਉਹ ਕੌਣ ਦੇਊਗਾ?
ਹੂੰ।
ਉੱਤੋਂ ਕਹਿੰਦੇ ਵੀ ਅਸੀਂ ਚਿੱਟਾ ਖਤਮ ਕਰਨਾ ਜੀ, ਜੇ ਚਿੱਟਾ ਫੜਾਂਗੇ ਤਾਂ ਪਰਚਾ ਤਾਂ ਹੋਊਗਾ ਨਾ।
ਬਿਲਕੁਲ।
ਜੇ ਇੱਕ ਮਿਸਲ ਕੋਲ, ਇੱਕ ਹੌਲਦਾਰ ਕੋਲੇ 5-5 ਮਿਸਲਾਂ ਆ ਗਈਆਂ ਤੇ 8 5 40,000 ਰੁਪਈਆ ਉਹ ਕਿੱਥੋਂ ਦੇਊਗਾ ਬਈ?
ਹੂੰ। ਹੂੰ।
ਕਰਪਸ਼ਨ ਕਰਨਗੇ, ਇਸ ਕਰਕੇ ਖਰਚਾ ਦੇ ਦਿਓ ਇਹਨਾਂ ਨੂੰ,
ਹੂੰ।
ਦਿਓ ਖਰਚਾ। ਮੈਂ ਜਿਹੜੀਆਂ ਚੀਜ਼ਾਂ ਗਰਾਊਂਡ ਲੈਵਲ ਤੋਂ ਬੋਲਦਾ ਹੁੰਦਾ।
ਜੀ।
ਹੁਣ ਜਿਹੜੇ ਹੌਲਦਾਰ ਤੇ ਥਾਣੇਦਾਰ ਜਿਹੜੇ ਲੋਅਰ ਪਾਸ ਦਫ਼ਤਰਾਂ ਦੇ ਵਿੱਚ ਬੈਠੇ ਆ, ਮੇਰੀ DGP ਸਾਹਿਬ ਨੂੰ ਬੇਨਤੀ ਹੈ, ਕਰਪਸ਼ਨ ਵਧੀ ਹੋਈ ਹੈ, ਇਹਨਾਂ ਨੂੰ ਥਾਣਿਆਂ 'ਚ ਲਿਆਓ, ਥਾਣਿਆਂ 'ਚ ਲਿਆ ਕੇ ਇਹਨਾਂ ਤੋਂ ਕੰਮ ਕਰਾਓ।
ਜੀ।
ਉੱਥੇ ਜਿਹੜੇ ਕੋਈ ਹੌਲਦਾਰ ਕੋਈ ਹੋਰ ਕੰਮ ਕਰਨ ਵਾਲੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਮਾਡਰਨ ਪੁਲਿਸ ਹੈ ਜੀ, ਪੜ੍ਹੀ ਲਿਖੀ ਫੋਰਸ ਹੈ।
ਹੂੰ।
ਹੁਣ ਜਿਹੜੇ ਨਵੇਂ ਮੁੰਡੇ 2010 ਤੋਂ ਭਰਤੀ ਹੋਏ ਨੇ, ਇਹਨਾਂ ਦੇ ਸਿਰ ਦੇ ਉੱਤੇ ਬੋਝ ਹੈ, ਇਹਨਾਂ ਦੇ ਮੋਢਿਆਂ ਤੇ ਬੋਝ ਹੈ, ਮਹਿਕਮੇ ਨੂੰ ਅੱਗੇ ਕਿਵੇਂ ਚਲਾਉਣਾ, ਕਿਉਂਕਿ ਸਾਡੇ ਵਰਗੇ ਤਾਂ ਗਏ, 90 91 ਵਾਲੇ ਤਾਂ ਗਏ।
ਹੂੰ। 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 ਜੀ।
ਹੁਣ ਜਿਹੜੀ ਨਵੀਂ ਫੋਰਸ ਹੈ ਉਹਨਾਂ ਦੇ ਸਿਰ ਤੇ ਬੋਝ ਹੈ, ਉਹਨਾਂ ਨੇ ਵੇਖਣਾ ਕਿਵੇਂ ਚਲਾਉਣਾ।
ਤੁਸੀਂ ਨਵੀਂ ਫੋਰਸ ਦੀ ਗੱਲ ਕੀਤੀ, ਪਰ ਨਵੀਂ ਫੋਰਸ ਦੀ ਜੇ ਆਪਾਂ ਗੱਲ ਕਰੀਏ, ਚਾਹੇ ਉਹ ਸਬ ਇੰਸਪੈਕਟਰ ਦੀ ਭਰਤੀ ਪਿੱਛੇ ਜਾਈਏ, ਉਹ ਸਾਰਿਆਂ ਨੂੰ ਧਰਨੇ ਉੱਤੇ ਲਾਇਆ ਹੋਇਆ ਵੀ ਧਰਨੇ ਤੁਸੀਂ ਚੁਕਾਉਣੇ ਆ, ਡਾਂਗਾਂ ਤੁਸੀਂ ਭਰਾਉਣੀਆਂ। ਕੀ ਲੱਗਦਾ ਆ ਵੀ ਉਹਨਾਂ ਦਾ ਉਹ ਕੰਮ ਆ?
ਦੇਖੋ ਜੀ, ਸਰਕਾਰਾਂ ਦਾ ਮਾੜਾ ਹਾਲ ਹੈ, ਸਰਕਾਰਾਂ ਨੇ ਬੇੜਾ ਗਰਕ ਕਰਤਾ, ਡਿਊਟੀਆਂ ਵਧਾਤੀਆਂ।
ਹੂੰ। ਹੂੰ।
ਹੁਣ ਇੱਕ ਥਾਣੇਦਾਰ ਹੈ, ਦਿਨੇ ਅੱਜ ਧਰਨੇ ਤੇ ਜਾਇਆ, ਸ਼ਾਮ ਨੂੰ ਉਹਦੀ ਡਿਊਟੀ ਲੱਗ ਗਈ, 5-4 ਘੰਟੇ ਗਸ਼ਤ ਕਰੂਗਾ, ਉਦੋਂ ਬਾਅਦ ਤੜਕੇ 2 ਵਜੇ ਹਾਈ ਕੋਰਟ ਨੂੰ ਚੜੂਗਾ, ਤੇ ਜੇ ਉੱਥੇ ਨਹੀਂ ਜਾਂਦਾ, ਪਹੁੰਚਦਾ ਟਾਈਮ ਨਾਲ, ਉੱਥੇ ਛਿੱਤਰ ਪੈਣੇ।
ਜੀ। ਹੂੰ। ਜੀ। ਹੂੰ। ਹੂੰ।
ਉਦੋਂ ਬਾਅਦ ਫੇਰ ਚੱਲੂਗਾ। ਜੇ ਰਾਤ ਰਸਤੇ 'ਚ ਪਟਿਆਲੇ ਆ ਗਿਆ, ਮੁੰਸ਼ੀ ਨੇ ਪੁੱਛ ਲੈਣਾ ਵੀ ਕਿੱਥੇ ਆ ਗਏ ਥਾਣੇਦਾਰ ਸਾਹਿਬ? ਪਟਿਆਲੇ ਆ ਜੀ।
ਹੂੰ।
ਰਾਤ ਨੂੰ ਫੇਰ ਜੀ 2 ਘੰਟੇ ਦਾ ਗਸ਼ਤ ਕਰ ਲਿਓ।
ਅੱਛਾ।
ਡਿਪਰੈਸ਼ਨ 'ਚ ਆ ਰਹੀ ਪੁਲਿਸ, ਪੁਲਿਸ ਡਿਪਰੈਸ਼ਨ 'ਚ ਹੈ ਇਸ ਟਾਈਮ ਦੇ ਉੱਤੇ।
ਹਾਂ, ਮਤਲਬ ਡਿਊਟੀ 24 ਘੰਟੇ ਦੀ ਹੈ ਪੁਲਿਸ ਦੀ।
ਹਾਂ, ਮੈਂ ਇਹੀ ਗੱਲ ਕਹੀ ਸੀ ਜਿੱਦੇ ਭਗਵੰਤ ਮਾਨ ਸਾਹਿਬ ਆਰਡਰ ਕਰਕੇ ਗਏ ਵੀ NDPS ਦੀਆਂ ਪਾਵਰਾਂ ਹੌਲਦਾਰ ਨੂੰ ਦੇ ਦਿਓ।
ਹੂੰ।
ਉਸ ਦਿਨ ਮੈਂ ਇੱਕ ਵੀਡੀਓ ਕਰਤੀ ਸੀ, ਮੈਂ ਇਹਨਾਂ ਨੂੰ ਕਲੀਅਰ ਕਰਤਾ ਸੀ ਵੀ 55 ਵਾਲੇ ਸਾਰੇ ਭੱਜਣਗੇ ਹੁਣ।
ਹੂੰ
55 ਸਾਲ ਜਿਹਨੇ ਕਰਤੀ ਭੱਜਣਗੇ, ਕਿ ਉਹ ਕੰਮ ਨਹੀਂ ਆਉਂਦਾ।
ਜੀ।
ਤੇ ਤੁਸੀਂ ਤਾਂ ਆਪ ਭਜਾਈ ਜਾਂਦੇ ਹੋ ਪੁਲਿਸ ਨੂੰ।
ਹੂੰ
ਇਸ ਕਰਕੇ ਕਰਪਸ਼ਨ ਐਂ ਖਤਮ ਨਹੀਂ ਹੋਣੀ। ਕਰਪਸ਼ਨ ਜੇ ਖਤਮ ਹੋਈ ਤਾਂ ਉੱਤੋਂ ਥੱਲੇ ਨੂੰ ਆਉਣਾ ਪੈਣਾ, ਥੱਲੇ ਤੋਂ ਤਾਂਹ ਨੂੰ ਨਹੀਂ ਜਾਣਾ ਪੈਣਾ।
ਹਾਂ, ਅਜੇ ਆਪਾਂ ਵੈਸੇ ਗੱਲ ਕਰੀਏ, ਥਾਣੇ ਦੀ ਗੱਲ ਕਰੀਏ, ਮਤਲਬ ਇੱਕ ਥਾਣੇ ਦੇ ਵਿੱਚ ਕਿਹੜਾ ਕਿਹੜਾ ਖਰਚਾ ਸਰਕਾਰ ਵੱਲੋਂ ਮਿਲਦਾ ਤੇ ਖਰਚੇ ਹੁੰਦੇ ਕਿਹੜੇ ਕਿਹੜੇ ਨੇ ਉੱਥੇ?
ਕੋਈ ਨਹੀਂ ਮਿਲਦਾ, ਸਰਕਾਰ ਤਾਂ ਇੱਕ ਪੈਨ ਨਹੀਂ ਦਿੰਦੀ।
ਪੈਨ ਵੀ ਨਹੀਂ ਮਿਲਦਾ?
ਨਾ ਨਾ, ਕੁਝ ਵੀ ਨਹੀਂ ਦਿੰਦੀ।
ਹੂੰ।